ਹੋਰ ਪ੍ਰਧਾਨ ਜੀ, ਕੀ ਹਾਲ ਚਾਲ? ਮਾਨ ਸਰਕਾਰ ਦੇ ਸਮੇਂ ਵਿੱਚ ਜੋ ਚਾਹੇ ਸਕੂਲ ਹੋਣ, ਚਾਹੇ ਥਰਮਲ ਪਲਾਂਟ ਹੋਣ, ਬਿਜਲੀ ਬੋਰਡ ਦਾ ਮਹਿਕਮਾ ਹੋਏ, ਪਾਵਰਕਾਮ ਦਾ ਜਾਂ ਹੋਰ ਮਹਿਕਮੇ ਆ, ਵੀ ਬਹੁਤ ਖਾਲੀ ਪਈਆਂ ਅਸਾਮੀਆਂ ਨੇ। ਇਹਦੇ ਬਾਰੇ ਤੁਹਾਡਾ ਕੀ ਵਿਚਾਰ, ਧਾਲੀਵਾਲ ਸਾਹਿਬ?
ਸਰਕਾਰ ਅ, ਇਹਨਾਂ ਮਹਿਕਮਿਆਂ ਦੀ ਆਕਾਰ ਘਟਾਈ ਕਰਾ ਰਹੀ ਆ। ਇਹ ਜੋ ਪਬਲਿਕ ਹੈਲਥ ਦੇ ਮਹਿਕਮੇ ਆ, ਉਹਨਾਂ ਦੀ ਆਕਾਰ ਘਟਾਈ ਵਜੋਂ ਇਹ ਜਾਣਬੁੱਝ ਕੇ ਹੀ ਵੱਡੀ ਪੱਧਰ ਤੇ ਅਸਾਮੀਆਂ ਖਾਲੀ ਰੱਖੀਆਂ ਜਾ ਰਹੀਆਂ ਨੇ। ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਚਾਲੀ ਹਜ਼ਾਰ ਤੋਂ ਵੱਧ ਵੱਖ-ਵੱਖ ਕੈਟਾਗਰੀ ਦੀਆਂ ਅਸਾਮੀਆਂ ਪਈਆਂ ਅ, ਖਾਲੀ ਪਈਆਂ ਨੇਗੀਆਂ। ਪ੍ਰਿੰਸੀਪਲਾਂ ਦੀਆਂ ਪੰਜਾਹ ਪਰਸੈਂਟ ਪੋਸਟਾਂ ਖਾਲੀ ਆ। ਬੀਪੀਓ ਇੱਕ ਹੁੰਦਾ ਤੇ ਉਸ ਨੂੰ ਪੰਜ ਪੰਜ ਬਲਾਕਾਂ ਦਾ ਚਾਰਜ ਦਿੱਤਾ ਹੋਇਆ। ਇਸੇ ਤਰ੍ਹਾਂ ਹੀ ਹੈੱਡਮਾਸਟਰਾਂ ਦੀਆਂ ਪੋਸਟਾਂ ਖਾਲੀ ਪਈਆਂ। ਜਿਹੜੇ ਜਿਹੜੇ ਵਿਭਾਗ ਦਾ ਮੁਖੀ ਨਹੀਂ ਹੋਊਗਾ, ਉਹ ਸੰਸਥਾ ਦਾ ਮੁਖੀ ਨਹੀਂ ਹੋਊਗਾ, ਉਸ ਨੂੰ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਵੀ ਉਹਦੀ ਕਾਰਗੁਜ਼ਾਰੀ ਕੀ ਹੋਊਗੀ। ਇਸੇ ਤਰ੍ਹਾਂ ਹੀ ਬਿਜਲੀ ਬੋਰਡ ਦਾ ਬਹੁਤ ਵੱਡਾ ਮਹਿਕਮਾ ਸੀ। ਇੱਕ ਲੱਖ ਤੋਂ ਉੱਪਰ, ਡੇਢ ਲੱਖ ਦੇ ਕਰੀਬ ਤੱਕ ਮਤਲਬ ਇਹਦੇ ਵਿੱਚ ਮੁਲਾਜ਼ਮ ਕੰਮ ਕਰਦੇ ਸੀ। ਵੱਡੇ ਵੱਡੇ ਥਰਮਲ ਪਲਾਂਟ ਲੱਗੇ ਹੋਏ ਸੀਗੇ, ਅ, ਪਰ ਸਰਕਾਰ ਨੇ ਇਸ ਦੀ ਆਕਾਰ ਘਟਾਈ ਕਰਕੇ ਲੱਖਾਂ ਦੇ ਵਿੱਚੋਂ ਪੋਸਟਾਂ ਖਤਮ ਕਰ ਦਿੱਤੀਆਂ ਨੇ। ਇਸ ਤਰ੍ਹਾਂ ਦੇ ਕਾਨੂੰਨ ਪਾਸ ਕੀਤੇ ਗਏ ਆ ਵੀ ਜਿਹੜੀ ਕੋਈ ਪੋਸਟ ਛੇ ਮਹੀਨੇ ਖਾਲੀ ਰਹਿ ਗਈ, ਉਸ ਨੂੰ ਖਤਮ ਕਰ ਦਿੱਤਾ ਜਾਊਗਾ। ਇਸ ਦੇ ਤਹਿਤ ਹੀ ਵੱਡੀ ਪੱਧਰ ਦੇ ਉੱਤੇ ਵੱਖ-ਵੱਖ ਮਹਿਕਮਿਆਂ ਦੇ ਵਿੱਚ ਪੋਸਟਾਂ ਖਾਲੀ ਪਈਆਂ ਨੇ।
ਅੱਛਾ ਜੀ, ਜੋ ਮਿਡ ਡੇ ਵਰਕਰ ਆ, ਆਸ਼ਾ ਵਰਕਰ ਆ, ਉਹਨਾਂ ਦੀਆਂ ਮੁੱਖ ਮੰਗਾਂ ਕੀ ਆ ਜੀ?
ਮਿਡ ਡੇ ਮੀਲ, ਆਸ਼ਾ ਵਰਕਰ ਤੇ ਆਂਗਣਵਾੜੀ ਵਰਕਰ, ਜਿਹਨੂੰ ਮਾਣ ਭੱਤੇ ਵਾਲੇ ਵਰਕਰ ਕਹਿੰਦੇ ਆ, ਜੰਗਲਾਤ ਵਿਭਾਗ ਦੇ ਵਿੱਚ ਵੀ ਨੇਗੇ ਤੇ ਹੋਰ ਵਿਭਾਗਾਂ ਦੇ ਵਿੱਚ ਵੀ ਮਾਣ ਭੱਤੇ ਤੇ ਕੰਮ ਕਰਦੇ ਆ ਜਿਹੜੇ, ਉਹਨਾਂ ਤੇ ਘੱਟੋ ਘੱਟ ਉਜਰਤ ਕਾਨੂੰਨ ਲਾਗੂ ਹੋਣਾ ਚਾਹੀਦਾ। ਸਰਕਾਰ ਦੇ ਹੀ ਨਿਯਮਾਂ ਉਜਰਤ ਕਾਨੂੰਨ ਦੇ ਵੀ ਘੱਟ ਤੋਂ ਘੱਟ ਉਜਰਤ ਦਿੱਤੀ ਜਾਵੇ ਉਹਨਾਂ ਨੂੰ। ਪਰ ਉਹਨਾਂ ਨੂੰ ਮਹਿਜ ਮਿਡ ਡੇ ਮੀਲ ਵਰਕਰ ਨੂੰ ਤਿੰਨ ਹਜ਼ਾਰ ਰੁਪਈਆ ਮਹੀਨਾ ਦਿੱਤਾ ਜਾ ਰਿਹਾ। ਪਹਿਲਾਂ ਤਾਂ ਮਤਲਬ ਬੜੀ ਹਾਸੋਹੀਣੀ ਗੱਲ ਸੀ, ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਆ, ਪਰ ਉਹਨਾਂ ਨੂੰ ਕਈ ਸਾਲ ਦਸ ਮਹੀਨਿਆਂ ਦੀ ਤਨਖਾਹ ਹੀ ਮਿਲਦੀ ਰਹੀ। ਉਸ ਤੋਂ ਬਾਅਦ ਐਜੀਟੇਸ਼ਨ ਤੋਂ ਬਾਅਦ ਉਹ ਤਨਖਾਹ ਉਹਨਾਂ ਦੀ ਜੋ ਮਾਣ ਭੱਤਾ ਹੈ ਬਾਰਾਂ ਮਹੀਨਿਆਂ ਦਾ ਕੀਤਾ। ਤੁਸੀਂ ਲਾਓ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਤਿੰਨ ਹਜ਼ਾਰ ਦੇ ਵਿੱਚ ਤਾਂ ਇੱਕ ਮਹੀਨੇ ਲਈ ਇੱਕ ਵਿਅਕਤੀ ਚਾਹ ਵੀ ਨਹੀਂ ਪੀ ਸਕਦਾ, ਅ, ਤੇ ਬਾਕੀ ਜਿਹੜਾ ਹੋਰ ਸਾਰਾ ਖਰਚਾ ਹੈ ਅਗਲੇ ਦਾ, ਕਾਰੋਬਾਰ ਦਾ, ਅ, ਜੋ ਮਤਲਬ ਉਹਦਾ ਬੱਚਿਆਂ ਦਾ ਹੈ, ਉਹਦੀਆਂ ਫੀਸਾਂ ਦਾ ਹੈ, ਬਿਮਾਰੀਆਂ ਦਾ ਹੈ, ਵੀ ਕਿਵੇਂ ਕ- ਮਤਲਬ ਉਹ ਸਰਵਾਈਵ ਕਰਨਗੇ। ਲੱਗਦਾ ਤਾਂ ਇਹ ਹੈ ਵੀ ਜੋ ਵਿਚਾਰੇ ਅ, ਮਾਨ ਭੱਤਾ ਵਰਕਰ ਆ, ਉਹ ਕੋਈ ਮਨੁੱਖਾਂ ਵਾਲੀ ਜ਼ਿੰਦਗੀ ਨਹੀਂ ਜਿਉ ਰਹੇ, ਉਹ ਕੀੜਿਆਂ ਮਕੌੜਿਆਂ ਵਾਲੀ ਵਿਚਾਰੇ ਜ਼ਿੰਦਗੀ ਜਿਉ ਰਹੇ ਆ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਇਸ ਸਰਕਾਰ ਨੇ ਅ, ਚੋਣਾਂ ਦੇ ਸਮੇਂ 'ਚ ਸਰਕਾਰ ਆਉਣ ਤੋਂ ਪਹਿਲਾਂ ਇਹਨਾਂ ਮਿਡ ਡੇ ਮੀਲ ਵਰਕਰਾਂ ਨੂੰ ਬੁਲਾ ਕੇ ਇਹਨਾਂ ਦੇ ਇਕੱਠਾਂ ਵਿੱਚ ਜਾ ਕੇ ਵਾਅਦਾ ਕੀਤਾ ਸੀ ਕਿ ਤੁਹਾਡਾ ਹੋਰ ਨਹੀਂ ਕੁਝ ਕਰ ਸਕਦੇ ਅਸੀਂ, ਤੁਹਾਡਾ ਜੋ ਮਾਨ ਭੱਤਾ ਹੈ ਆਉਂਦੇ ਹੀ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਤੁਹਾਡਾ ਮਾਣ ਭੱਤਾ ਹੈ ਡਬਲ ਕਰ ਦੇਵਾਂਗੇ। ਪਰ ਡਬਲ ਤਾਂ ਕੀ ਕਰਨਾ ਸੀ, ਇਸ ਸਰਕਾਰ ਦੇ ਵਿੱਚ ਇਹਨਾਂ ਮਾਨ ਭੱਤਾ ਵਰਕਰਾਂ ਦਾ ਇੱਕ ਧੇਲਾ ਤੱਕ ਨਹੀਂ ਵਧਾਇਆ ਗਿਆ। ਇਸੇ ਤਰ੍ਹਾਂ ਹੀ ਆਸ਼ਾ ਵਰਕਰਾਂ ਦਾ ਹੈ, ਇਸੇ ਤਰ੍ਹਾਂ ਹੀ ਆਂਗਣਵਾੜੀ ਵਰਕਰਾਂ ਦਾ ਹੈ।
Thank you ਜੀ। ਇੱਕ ਨਾ ਆਪਾਂ ਪੁਰਾਣੀ ਪੈਨਸ਼ਨ।